ਸਤਿ ਸ੍ਰੀ ਅਕਾਲ ਪੰਜਾਬੀਓ, ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ SIKANDER SINGH MAAN ਬਾਈ ਜੀ, ਪਿੰਡ ਬੁਰਜ ਹਰੀ। ਅੱਜ ਭਾਈ ਬਖਤੌਰ ਖੜੇ ਆ ਵੜੈਚ ਟਰੈਕਟਰ ਵਾਲਿਆਂ ਦੇ ਸਾਹਮਣੇ। ਬੱਬੂ ਬੋਰਡ ਤੇ ਝਾਤ ਮਰਵਾ ਦੇ। ਤੇ ਟਰੈਕਟਰ ਸੇਲ ਪਰਚੇਜ ਦਾ ਬਾਈਆਂ ਦਾ ਕੰਮ ਹੈ, ਬਹੁਤ ਹੀ ਖੂਬਸੂਰਤ ਬਾਈਆਂ ਦਾ ਕੰਮ ਹੈ। ਜੇ ਆਪਾਂ ਭਾਈ ਬਖਤੌਰ ਆਉਣੇ ਆ ਬਠਿੰਡੇ ਵਾਲੇ ਪਾਸਿਓਂ, ਭਾਈ ਬਖਤੌਰ ਆ ਕੇ ਬੋਰਡ ਬਾਈਆਂ ਦੇ ਥਾਂ ਥਾਂ ਲੱਗੇ ਹੋਏ ਨੇ। ਪਿੰਡ 'ਚ ਕਿਸੇ ਤੋਂ ਵੀ ਆ ਕੇ ਜਾਣਕਾਰੀ ਲੈ ਸਕਦੇ ਹੋ ਤੁਸੀਂ, ਤੁਹਾਨੂੰ ਸਿੱਧਾ ਘਰੇ ਛੱਡ ਕੇ ਜਾਊਗਾ। ਤੇ ਜਾਤਰੀ ਵਾਲੇ ਪਾਸੇ ਆਉਣੇ ਆ, ਜਾਤਰੀ ਵਾਲਾ ਰੋਡ ਵੀ ਨਿਗਾਹ ਮਰਵਾ ਦੇ ਬਾਈ। ਤੇ ਜਾਤਰੀ ਵਾਲੇ ਪਾਸਿਓਂ ਆ ਕੇ ਸਿਰਫ ਦੋ ਘਰ ਛੱਡ ਕੇ ਬਾਈਆਂ ਦਾ ਤੀਜਾ ਘਰ। ਇਧਰੋਂ ਦਾਣਾ ਮੰਡੀ ਆ ਗਈ ਸਾਹਮਣੇ, ਦਾਣਾ ਮੰਡੀ ਦੇ ਸਾਹਮਣੇ ਬਿਲਕੁਲ ਇਹਨਾਂ ਦਾ ਘਰ ਹੈ। ਆਜੋ ਆਪਾਂ ਗੱਲ ਕਰਦੇ ਹਾਂ ਚੱਲ ਕੇ, ਆਜੋ
ਚੱਲ।
ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਤੇ ਬਾਪੂ ਜੀ, ਕਿੰਨੇ ਕੁ ਟਰੈਕਟਰ ਹੁੰਦੇ ਆਪਣੇ ਕੋਲ?
ਟਰੈਕਟਰ ਤਾਂ ਸਾਡੇ ਕੋਲ ਬਹੁਤ ਹੁੰਦੇ ਆ, ਬਸ ਜਿੰਨੀ ਕੀ ਜਗ੍ਹਾ ਇੱਥੇ ਖੜਾ ਦਿੰਦੇ ਆ, ਬਾਕੀ ਬਾਹਰ ਅੰਦਰ ਖੜੇ ਹੁੰਦੇ ਹੈਗੇ।
ਬਹੁਤ ਹੁੰਦੇ। ਠੀਕ ਹੈ ਜੀ।
ਜਿੰਨੀ ਲੋੜ ਹੈ ਵਿਕੀ ਜਾਂਦੇ ਆ, ਹੋਰ ਆਈ ਜਾਂਦੇ ਆ, ਬਸ ਆਈ ਜਾਈ ਜਾਂਦੇ ਆ।
ਠੀਕ ਹੈ ਜੀ।
ਤਕਰੀਬਨ ਹਰੇਕ ਪ੍ਰਕਾਰ ਦਾ ਟਰੈਕਟਰ ਮਿਲ ਹੀ ਜਾਂਦਾ ਆਪਣੇ ਕੋਲੋਂ।
ਠੀਕ ਹੈ ਜੀ।
ਹਾਂ, ਆਪਣਾ ਇਹ ਪਿੰਡ ਭਾਈ ਬਖਤੌਰ, ਨੇੜੇ ਬਠਿੰਡਾ, ਬਠਿੰਡਾ ਤੋਂ ਮਾਨਸਾ ਰੋਡ ਦੇ ਉੱਤੇ ਪਿੰਡ ਆਪਣਾ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਕੋਟ ਫਤਿਹ ਟੱਪ ਕੇ ਇੱਧਰੋਂ ਮੈਸਾ ਖਾਨੇ ਦੇ ਸਾਹਮਣੇ ਚ ਇਹ ਓਵਰ ਬ੍ਰਿਜ ਹੈ ਆਪਣੇ, ਬਾਕੀ ਨਿਸ਼ਾਨੀ।
ਠੀਕ ਹੈ ਜੀ। ਪੱਕੀ ਨਿਸ਼ਾਨੀ ਓਵਰ ਬ੍ਰਿਜ ਦੀ ਹੈ, ਯਾਨੀ ਕਿ ਰੇਲਵੇ ਲਾਈਨ ਲੰਘਦੀ ਹੈ, ਓਵਰ ਬ੍ਰਿਜ, ਦੋ ਚੀਜ਼ਾਂ ਦੀ ਨਿਸ਼ਾਨੀ ਹੈ।
ਹਾਂ, ਓਵਰ ਬ੍ਰਿਜ ਦੀ। ਹਾਂ ਹਾਂ, ਇੱਥੇ ਹੈ ਉਹ, ਹਾਂ ਪੱਕੀ ਲੋਕੇਸ਼ਨ ਹੈ ਇਹ।
ਠੀਕ ਹੈ ਜੀ।
ਪਿੰਡ ਭਾਈ ਬਖਤੌਰ ਟੱਕੋਂ ਵਾਲਾ ਬਾਈ ਦਾ ਪਹਿਲਾਂ ਮਸ਼ਹੂਰ ਹੈ, ਤੇ ਬਾਬੇ ਪੰਥ ਫਰੀਦ ਦਾ ਪਿੰਡ ਵੀ ਹੈ ਇਹ।
ਠੀਕ ਹੈ ਜੀ। ਬਾਬੇ ਪੰਥਪ੍ਰੀਤ ਦਾ ਜੀ।
ਹਾਂ ਹਾਂਜੀ, ਤੇ ਆਪਣਾ ਦਾਣਾ ਮੰਡੀ ਦੇ ਨੇੜੇ ਘਰ ਹੈਗਾ।
ਠੀਕ ਹੈ ਜੀ। ਤੇ ਠੀਕ ਹੈ ਜੀ।
ਆਮ ਲੋਕਾਂ ਜਿਹਨੂੰ ਮਰਜ਼ੀ ਪੁੱਛ ਲਓ, ਤੁਹਾਨੂੰ ਦੱਸੂਗਾ, ਘਰੇ ਵੀ ਛੱਡਣ ਦੀ ਕੋਸ਼ਿਸ਼ ਕਰੂਗਾ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਬਾਪੂ ਜੀ, ਹੁਣ ਮੰਨ ਲਓ ਵੀ ਕੋਈ ਟਰੈਕਟਰ ਖਰੀਦਣਾ ਹੁੰਦਾ ਤੁਹਾਥੋਂ, ਇੱਥੇ ਤਾਂ ਨਹੀਂ ਕੋਈ ਮੰਡੀ ਮੁੰਡੀ, ਜਿਵੇਂ ਮੰਡੀ 'ਚ ਆਪਣੇ ਉਹ ਲਾਦੇ ਆ?
ਹੂੰ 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 ਹੂੰ। ਇੱਥੇ ਕੋਈ ਖਰਚਾ ਪਾਣੀ ਨਹੀਂ, ਚਾਹ ਪਾਣੀ ਪਿਆਉਣਾ ਅਗਲੇ ਨੂੰ, ਪ੍ਰਸ਼ਾਦਾ ਪਾਣੀ ਵੀ ਛਕਾਉਣੇ ਆ, ਬੰਦਾ ਦੂਰੋਂ ਆਇਆ ਹੁੰਦਾ ਹੈ।
ਠੀਕ ਹੈ ਜੀ।
ਹਾਂ, ਤੇ ਬਾਕੀ ਜੇ ਸੌ ਕਿਲੋਮੀਟਰ ਤੋਂ ਦੂਰ ਆਉਂਦਾ, ਉਹਨੂੰ ਟੈਂਕੀ ਭਰ ਕੇ ਵੀ ਦਿੰਦੇ ਆ।
ਤੇਲ ਦੀ ਟੈਂਕੀ।
ਹਾਂ, ਟਰੈਕਟਰ ਚਾਹੇ ਲੱਖ ਵਾਲਾ ਹੈ, ਚਾਹੇ ਦਸ ਲੱਖ ਵਾਲਾ ਹੈ, ਟਰੈਕਟਰ ਮਗਰ ਵੀ ਨਹੀਂ ਕੋਈ ਆਪਣਾ।
ਠੀਕ ਠੀਕ ਹੈ ਜੀ। ਮਾਨਤਾਨ ਵੱਖਰਾ।
ਹਾਂ, ਮਾਨਤਾਨ ਵੱਖਰਾ ਉਹ ਤਾਂ ਹੁੰਦਾ ਹੀ ਹੁੰਦਾ ਗਾ।
ਠੀਕ ਹੈ ਜੀ।
ਵੀ ਦੋ ਰੁਪਏ ਕਮਾਈ ਦੇ ਮਾਰੇ ਹੀ ਬੈਠਾ ਕੋਈ, ਐਂ ਤਾਂ ਹੈ ਨਹੀਂ ਵੀ ਗਲ ਵੀ ਨਹੀਂ ਵੱਢਣਾ, ਕਮਾਈ ਵੀ ਕਰਨੀ ਹੈ ਤੇ ਗਾਹਕ ਵੀ ਖੁਸ਼ ਕਰਨਾ ਹੈ।
ਹਾਂਜੀ ਹਾਂਜੀ ਹਾਂਜੀ। ਕਮਾਈ ਵੀ ਕਰਨੀ ਹੈ, ਗਲ ਵੀ ਨਹੀਂ ਵੱਢਣੀ, ਗਾਹਕ ਗਾਹਕ ਵੀ ਖੁਸ਼ ਰਹੇ।
ਹਾਂ, ਗਾਹਕ ਖੁਸ਼ ਵੀ ਹੈਗੇ।
ਠੀਕ ਹੈ ਜੀ।
ਇੱਕ ਇੱਕ ਬੰਦਾ ਜਾਂਦਾ ਉਸ ਪਿੰਡ 'ਚ ਦਸ ਦਸ ਟਰੈਕਟਰ ਵਗ ਜਾਂਦੇ ਆ।
ਠੀਕ ਹੈ ਜੀ।
ਹਾਂ,
ਤੇ ਬਾਪੂ ਜੀ, ਆਪਣਾ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਆ ਸਾਡਾ ਚੁਰਾਨਵੇਂ ਇੱਕ ਸੌ ਇਕਹੱਤਰ ਬਾਹਠ ਅੱਠ ਸੌ ਛਿਆਲੀ, ਇਹ ਮੇਰਾ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੁੰਡੇ ਦਾ ਹੈਗਾ ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ ਅੱਸੀ ਪੰਜ ਸੌ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ।
ਠੀਕ ਹੈ ਜੀ। ਠੀਕ ਹੈ ਜੀ।
ਕਈ ਵਾਰੀ ਉਹ ਨੰਬਰ ਜ਼ਿਆਦਾ ਮੇਰਾ ਜ਼ਿਆਦਾ ਮੈਨੂੰ ਟਾਈਮ ਲੱਗ ਜਾਂਦਾ, ਉਹਨੂੰ ਮੁੰਡੇ ਨੂੰ ਚੱਕਣ ਦਾ ਟਾਈਮ ਨਹੀਂ ਮਿਲਦਾ।
ਠੀਕ ਹੈ ਜੀ।
ਹਾਂ
ਤੇ ਆਜੋ ਬਾਪੂ ਜੀ, ਫਿਰ ਹੁਣ ਟਰੈਕਟਰ ਦਿਖਾਓ ਆਪ।
ਹਾਂ, ਟਰੈਕਟਰ ਦੇਖ ਲਓ ਜਿੰਨੇ ਖੜੇ ਇੱਥੇ।
ਕਿਉਂਕਿ ਕੱਲ੍ਹ ਸੀਗੀ ਮੰਡੀ ਤੇ ਕੱਲ੍ਹ ਕੋਈ ਘਰੇ ਟਰੈਕਟਰ ਤੇ ਕੋਈ ਸੇਲ ਤੇ ਗਏ, ਉੱਥੇ ਵਿਕ ਗਏ ਪੰਜ ਛੇ ਟਰੈਕਟਰ, ਤੇ ਅੱਜ ਫੇਰ ਹੋਰ ਆ ਰਹੇ ਆ, ਛੇ ਸੱਤ ਟਰੈਕਟਰ ਆ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿੰਨੇ ਖੜੇ ਆ ਇੱਥੇ ਸਟੋਰ ਕਰਕੇ ਤਿਆਰ ਕਰਕੇ ਇੱਥੇ ਲਾਈ ਜਾਂਦੇ ਆ।
ਠੀਕ ਹੈ ਜੀ।
ਹਾਂ, ਤੇ ਬਾਕੀ ਆਪਣਾ ਲੋਨ ਦਾ ਸੈੱਟ ਵੀ ਹੈਗਾ, ਮਾੜਾ ਜਿਹਾ ਇੱਧਰ ਮੁੰਡਾ ਨਿਗਾਹ ਮਰਵਾ ਦੇ ਵੀ ਕੋਈ ਵੀ ਕੰਪਨੀ ਦਾ ਕਿਸੇ ਦਾ ਲੋਨ ਕਰਾਉਣਾ ਹੈ, ਹਾਂ, ਤੇ ਉਹ ਕਰਾ ਸਕਦੇ ਹੋ ਜੇ ਕਿਸੇ ਨੂੰ ਲੋੜ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਵੀ ਐਂ ਧੱਕੇ ਨਾਲ ਨਹੀਂ ਅਗਲਾ ਕਹਿੰਦਾ ਲੋਨ ਕਰੀ ਜਾਂਦੇ ਆ।
ਠੀਕ, ਹਾਂ ਜੀ, ਹਾਂ ਹਾਂ, ਠੀਕ ਠੀਕ ਹੈ ਜੀ।
ਜੇ ਕਿਸੇ ਨੂੰ ਲੋੜ ਹੈ ਕਿਸੇ ਨੂੰ ਕਾਰੋਬਾਰ ਚੱਲਦਾ। ਹਾਂ
ਸੋਨਾਲੀਕਾ ਤੋਂ ਸਟਾਰਟ ਕਰਦੇ ਹਾਂ ਬਾਪੂ ਜੀ, ਸੱਤ ਸੌ ਪੰਜਾਹ ਤੋਂ ਆਪਾਂ।
ਹਾਂ ਇਹ ਟਰੈਕਟਰ ਬਾਰਾਂ ਮਾਡਲ, ਪੰਜਾਬ ਨੰਬਰ, ਪੀ ਬੀ ਉੱਨੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੇ ਬਾਪੂ ਜੀ ਟਾਇਰਾਂ ਦੀ ਗੱਲ ਕਰੀਏ ਆਪਾਂ?
ਹਾਂ, ਟਾਇਰ ਇਹਦੇ ਹੈਗੇ ਅੱਧੇ ਕੁ ਮੰਨ ਕੇ ਚੱਲੋ, ਅੱਧੋਂ ਘੱਟ ਹੀ ਹੋਣਗੇ ਭਰਾ।
ਠੀਕ ਹੈ ਜੀ।
ਟਰੈਕਟਰ ਇਹਦੇ ਨਾਲ ਸਾਰਾ।
ਠੀਕ ਹੈ ਜੀ।
ਹਾਂ, ਇਹਦਾ ਰੇਟ ਹੈਗਾ ਤਿੰਨ ਪੰਦਰਾਂ।
ਤੇ ਤਿੰਨ ਪੰਦਰਾਂ ਜੀ।
ਹਾਂ, ਬਾਕੀ ਮੌਕੇ 'ਤੇ ਡਿਸਕਾਊਂਟ ਹੋ ਜਾਊਗਾ।
ਠੀਕ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ
ਤੇ ਬਾਕੀ ਇਹ ਦੇਖ ਸਕਦੇ ਹੋ ਬਾਈ ਜੀ ਤੁਸੀਂ, ਸਾਈਡ ਗੇਅਰ 'ਚ ਆ ਗਿਆ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ, ਸੀਟਾਂ ਸੂਟਾਂ ਪੂਰੀਆਂ ਐ ਮੜੀਆਂ ਹੋਈਆਂ ਨੇ ਤਾਂ ਦੇਖ ਸਕਦੇ ਹੋ। ਤੇ ਅੱਗੇ ਗੱਲ ਕਰਦੇ ਆ ਪੰਜ ਸੌ ਪਚਵੰਜਾ ਬਾਰੇ, ਅਰਜਨ ਬਾਰੇ।
ਹਾਂ ਇਹ ਅਠਾਰਾਂ ਮਾਡਲ, ਪੰਜ ਸੌ ਪਚਵੰਜਾ, ਇਹ ਟਾਇਰ ਇਹਦੇ ਹੈਗੇ ਪਚਾਸੀ ਨੱਬੇ ਪੈਸੇ।
ਠੀਕ ਹੈ ਜੀ। ਠੀਕ ਹੈ ਜੀ। ਪਚਾਸੀ ਨੱਬੇ ਪੈਸੇ ਟਾਇਰ ਨੇ ਬਾਈ ਜੀ ਚੌਕੜ।
ਹਾਂ, ਸਾਰਾ ਟਰੈਕਟਰ ਓਰੀਜਨਲ ਹੈ, ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ।
ਹਾਂ, ਇਹਦਾ ਰੇਟ ਹੈ ਪੰਜ ਪੰਦਰਾਂ।
ਪੰਜ ਲੱਖ ਪੰਦਰਾਂ ਹਜ਼ਾਰ।
ਹਾਂ
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਜ਼ਿਆਦਾਤਰ ਟਰੈਕਟਰ ਬਾਪੂ ਜੀ ਮਾਨਸਾ ਨੰਬਰ ਹੁੰਦੇ ਆ ਤੁਹਾਡੇ ਕੋਲ, ਜ਼ਿਆਦਾ ਮਾਨਸਾ ਨੰਬਰ ਹੁੰਦੇ ਆ, ਪੀਬੀ ਇਕੱਤੀ।
ਹਾਂ ਜ਼ਿਆਦਾ ਮਾਨਸਾ ਨੰਬਰ ਹੁੰਦੇ ਆ, ਵੈਸੇ ਪੰਜਾਬ ਨੰਬਰ ਹੀ ਹੁੰਦੇ ਆ ਕੁੱਲ ਮਿਲਾ ਕੇ ਜਦੋਂ।
ਠੀਕ ਠੀਕ ਹੈ ਜੀ।
ਹਾਂ
ਤੇ ਸਿੰਪਲ ਕੱਪੜੇ ਦੀ ਛਤਰੀ ਆ, ਦੇਖ ਸਕਦੇ ਹੋ, ਹਜੇ ਡੰਡਿਆਂ ਤੋਂ ਉਹ ਟੇਪ ਲਹੀ ਨਹੀਂ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ ਜੀ।
ਹਾਂ ਇਹ ਬਾਈ ਮਾਡਲ ਹੈ, ਥ੍ਰੀ ਸਪੀਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਨਵਾਂ ਟਰੈਕਟਰ ਹੀ ਹੈ ਤਾਂ ਬਸ
ਇਹ ਬਿਲਕੁਲ ਟੌਪ ਮਾਡਲ ਆ ਜੀ, ਜਿਵੇਂ ਤੇਲ ਬ੍ਰੇਕਾਂ ਆ ਗਈਆਂ, ਡਬਲ ਡਿਸਟ੍ਰੀਬਿਊਟਰ ਆ ਗਿਆ, ਰਿਵਰਸ ਪੀਟੀਓ ਆ ਗਿਆ, ਥ੍ਰੀ ਸਪੀਡ 'ਚ ਆ ਗਿਆ। ਤੇ ਜੇ ਟਾਇਰਾਂ ਦੀ ਬਾਪੂ ਜੀ ਗੱਲ ਕਰੀਏ?
ਨਵੇਂ ਟਾਇਰ ਆ, ਨਵਾਂ ਟਾਇਰ, ਡੇਢ ਦੋ ਸੌ ਘੰਟਾ ਚੱਲਿਆ ਹੋਊ ਇਹ।
ਠੀਕ ਹੈ ਜੀ। ਟਾਇਰ ਤੁਸੀਂ ਦੇਖ ਸਕਦੇ ਹੋ ਬਾਈ ਜੀ, ਚੌਂਕੜਾ ਤਕਰੀਬਨ ਰੁਪਈਆ ਪਏ ਨੇ ਤੇ ਸਾਈਡ ਗੇਅਰ 'ਚ ਆ ਗਿਆ ਟਰੈਕਟਰ ਇਹ, ਦੇਖ ਸਕਦੇ ਹੋ। ਸਿੰਪਲ ਕੱਪੜੇ ਵਾਲੀ ਛਤਰੀ ਆ। ਬਾਪੂ ਜੀ ਕਿੰਨੇ ਮਾਡਲ ਆ ਗਿਆ ਇਹ?
ਇਹ ਬਾਈ ਮਾਡਲ ਹੈ, ਇਹਦਾ ਰੇਟ ਹੈ ਸੱਤ ਪਝੱਤਰ, ਬਾਕੀ ਮੌਕੇ ਤੇ ਹੋ ਜਾਊਗਾ।
ਬਾਈ ਮਾਡਲ ਆ ਗਿਆ। ਸੱਤ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਫੁੱਲ ਕੀਤਾ ਜਾਊਗਾ।
ਹਾਂਜੀ,
ਤੇ ਅੱਗੇ ਆ ਗਿਆ
ਇਹ ਤਰਵੰਜਾ ਪੰਜ ਜੌਂਡੀਅਰ,
ਤਰਵੰਜਾ ਪੰਜ ਜੌਂਡੀਅਰ ਆ ਗਿਆ ਜੀ, ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ ਹੈ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਸਾਊਂਡ ਸਿਸਟਮ ਵਿੱਚ ਹੀ ਜਾਊਗਾ। ਤੇ ਜੇ ਬਾਪੂ ਜੀ ਟਾਇਰਾਂ ਦੀ ਗੱਲ ਕਰੀਏ ਆਪਾਂ?
ਟਾਇਰ ਇਹਦੇ ਹੋਣਗੇ ਪੈਂਹਠ ਸੱਤਰ ਪੈਸੇ ਪਿਛਲੇ, ਹਾਂ, ਅਗਲੇ ਹੋਣਗੇ ਪੰਜਾਹ ਪੈਸੇ।
ਪੈਂਹਠ ਸੱਤਰ ਪੈਸੇ ਟਾਇਰ ਨੇ ਬਾਈ ਜੀ, ਅਗਲੇ ਪੰਜਾਹ ਪੈਸੇ ਨੇ।
ਹਾਂ,
ਤੇ ਮਾਡਲ ਅਠਾਰਾਂ ਮਾਡਲ ਆ ਗਿਆ ਜੀ, ਪੀਬੀ ਇਕੱਤੀ ਮਾਨਸਾ ਦਾ ਨੰਬਰ ਹੈ।
ਅਠਾਰਾਂ ਮਾਡਲ ਹੈ,
ਤੇ ਜੇ ਰੇਟ ਦੀ ਬਾਪੂ ਜੀ ਗੱਲ ਕਰੀਏ?
ਇਹਦਾ ਰੇਟ ਹੈ ਪੰਜ ਪੰਦਰਾਂ।
ਪੰਜ ਲੱਖ ਪੰਦਰਾਂ ਹਜ਼ਾਰ ਬਾਈ ਜੀ ਰੇਟ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਤੇ ਮੂਹਰੇ ਆ ਗਿਆ ਜੀ ਅੱਠ ਸੌ ਪਚਵੰਜਾ ਫੇਰ ਚੌਦਾਂ ਮਾਡਲ, ਦੇਖ ਸਕਦੇ ਹੋ ਪੀ ਬੀ ਇਕੱਤੀ ਇਹ ਹੈ, ਮਾਨਸਾ ਦਾ ਨੰਬਰ, ਤੇ ਸਾਊਂਡ ਸਿਸਟਮ ਇਹਦਾ ਵੀ ਵਿੱਚ ਹੀ ਜਾਊਗਾ।
ਚੌਦਾਂ ਮਾਡਲ, ਪੀ ਵੀ ਇਕੱਤੀ ਇਹ। ਇਹਦਾ ਚੌਕੜਾ ਨਵਾਂ ਲੱਗਿਆ ਹੋਇਆ।
ਇਹਦਾ ਚੌਕੜਾ ਦਾ ਰੁਪਈਆ ਬਈ।
ਹਾਂ, ਅਸੀਂ ਵੀ ਲਵਾਇਆ ਸੀ, ਲਵਾਇਆ ਹੋਇਆ।
ਠੀਕ ਹੈ ਜੀ। ਇਹਦਾ ਚੌਕੜਾ ਰੁਪਈਆ ਦੇਖ ਸਕਦੇ ਹੋ ਤੁਸੀਂ। ਤੇਲ ਬ੍ਰੇਕਾਂ 'ਚ ਆ ਗਿਆ ਤੇ double distributor, double pump, pressure ਕਟਾਈ ਹੈ।
ਮਰਾੜਾਂ ਦੇ ਉੱਤੇ ਮਾਮੂਲੀ ਪੇਂਟ ਹੈ ਇਹਦੇ, ਵੱਡੇ ਮਰਾੜਾਂ ਦੇ ਉੱਪਰ।
ਮਗਰੇਟਾਂ ਦੇ ਉੱਪਰ, ਮਗਰਾਟਾਂ ਦੇ ਉੱਪਰ, ਵੱਡਿਆਂ ਦੇ ਉੱਪਰ ਥੋੜਾ ਕੋਣਾ ਟੱਚਿੰਗ ਹੈਗਾ ਬਾਈ ਜੀ, ਤੇ ਬਾਕੀ ਸਾਰਾ ਓਰੀਜਨਲ ਹੈ ਜੀ।
ਹਾਂ, ਸਾਰਾ ਰੇਲ ਨਾਲ ਹੀ ਹੈ।
ਠੀਕ ਹੈ ਜੀ। ਤੇ ਕਿੰਨੇ ਮਾਡਲ ਆ ਗਏ ਸਰ?
ਇਹ ਚੌਦਾਂ ਮਾਡਲ ਹੈ, ਇਹਦਾ ਰੇਟ ਹੈਗਾ ਚਾਰ ਪਝੱਤਰ।
ਠੀਕ ਹੈ ਜੀ।
ਹਾਂ, ਮੌਕੇ ਦੇ ਡਿਸਕਾਊਂਟ ਹੋ ਹਾਂਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ, ਮੌਕੇ ਤੇ ਮਾਨਤਾਨ ਬਾਈ ਜੀ ਫੁੱਲ ਹੋ ਜਾਊਗਾ। ਤੇ ਚਾਰ ਲੱਖ ਪਚੱਤਰ ਹਜ਼ਾਰ ਰੇਟ।
ਹੂੰ ਹੂੰ
ਤੇ ਮੂਹਰੇ ਆ ਗਿਆ ਬਵੰਜਾ ਦਸ ਜੌਂਡੀਅਰ ਜੀ, ਦੇਖ ਸਕਦੇ ਹੋ।
ਹਾਂ, ਗੇਅਰ ਪਰ ਗੇਅਰ ਪ੍ਰੋ ਹੈ ਇਹ, ਫੋਰ ਸਪੀਡ।
ਇਹਦੇ ਬਾਰੇ ਦੱਸੋ ਜੀ। ਗੇਅਰ ਪ੍ਰੋ ਹੈ, ਫੋਰ ਸਪੀਡ ਹੈ, ਇੱਕੀ ਮਾਡਲ ਹੈ,
ਹਾਂ, ਇੱਕੀ ਮਾਡਲ ਹੈ। ਇਹਦਾ ਰੇਟ ਸੱਤ ਪੱਚੀ।
ਸੱਤ ਲੱਖ ਪੱਚੀ ਹਜ਼ਾਰ ਰੇਟ ਹੈ।
ਹਾਂਜੀ, ਨਵਾਂ ਟਰੈਕਟਰ।
ਬਿਲਕੁਲ ਨਵਾਂ ਲੁੱਕ, ਜਿਵੇਂ ਆਪਾਂ ਕਹਿ ਦਈਏ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ।
ਹੂੰ
ਤੇ ਬਾਕੀ ਕਿੰਨੇ ਹੈ ਜੀ?
ਇੱਕੀ ਮਾਡਲ ਹੈ।
ਇੱਕੀ ਮਾਡਲ। ਤੇ ਰੇਟ ਕਿੰਨਾ ਸਰ?
ਇਹ ਰੇਟ ਸੱਤ ਪੱਚੀ।
ਸੱਤ ਲੱਖ ਪੱਚੀ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂ, ਮੌਕੇ ਜੋ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਇੱਕ ਬਾਪੂ ਜੀ, ਜਿੰਨੇ ਵੀ ਟਰੈਕਟਰ ਦਿਖਾਏ ਨੇ ਬਾਪੂ ਜੀ ਨੇ, ਸਾਰੇ ਟਰੈਕਟਰ ਤੇ ਬਾਪੂ ਝਾਤ ਮਰਵਾ ਦੇ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਨੇ।
ਹਾਂ, ਸ਼ੋਰੂਮ ਹੈ, ਜਿਵੇਂ ਤੁਹਾਨੂੰ ਏਜੰਸੀ ਚੋਂ ਮਿਲਦੇ ਆ।
ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਇਹ ਸ਼ੋਰੂਮ ਕੰਡੀਸ਼ਨ ਟਰੈਕਟਰ ਬਣਾਉਂਦੇ ਕਿਵੇਂ ਨੇ, ਮਿਹਨਤ ਕਿੰਨੀ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਕਰਾਂ ਵੀ ਮਿਹਨਤ ਕਿੰਨੀ ਹੁੰਦੀ ਹੈ ਇਹਨਾਂ ਤੇ ਸ਼ੋਰੂਮ ਬਣਾਉਣ ਵਾਸਤੇ।
ਹਾਂ, ਧੋ ਧਵਾਈ ਦਾ ਕੰਮ ਆਪਦਾ ਹੀ ਹੈ, ਬਸ ਆਪਦੇ ਮੁੰਡੇ ਲੱਗੇ ਹੋਏ ਆ ਇੱਥੇ।
ਠੀਕ ਹੈ ਜੀ।
ਹਾਂ,
ਤੇ ਆਹ ਦੇਖ ਸਕਦੇ ਹੋ ਸਾਹਮਣੇ ਸਰਵਿਸ ਸਟੇਸ਼ਨ ਬਣਾ ਰੱਖਿਆ। ਤੇ ਇਹ ਜੌਂਡੀਅਰ ਬਾਰੇ ਵੀ ਦੱਸੋ ਬਾਪੂ ਜੀ।
ਜੌਂਡੀਅਰ ਇਹ ਤਰਵੰਜਾ ਦਸ, ਇੱਕੀ ਮਾਡਲ ਹੈ।
ਠੀਕ ਹੈ ਜੀ।
ਹਾਂ, ਗੇਅਰ ਪ੍ਰੋ ਇਹ ਹੈਗਾ, ਫੋਰ ਸਪੀਡ ਟੌਪ ਮਾਡਲ ਹੈ।
ਗੇਅਰ ਪ੍ਰੋ ਇਹ ਹੈ ਜੀ, ਫੁੱਲ ਟੌਪ ਮਾਡਲ ਹੈ।
ਹਾਂਜੀ।
ਠੀਕ ਹੈ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਜੇ ਟਾਇਰਾਂ ਦੀ ਗੱਲ ਕਰੀਏ ਬਾਪੂ, ਚੌਕੜਾ ਰੁਪਈਆ ਪਏ ਨੇ ਹਨਾ?
ਹਾਂ, ਨਵੇਂ ਰੇਟ, ਸਾਰਾ ਕੁਛ ਨਵਾਂ ਹੀ ਹੈ, ਟਰੈਕਟਰ ਵੀ ਨਵਾਂ।
ਠੀਕ ਹੈ, ਚੌਕੜਾ ਰੁਪਈਆ ਟਾਇਰ ਪਏ ਨੇ ਬਾਈ ਜੀ, ਦੇਖ ਸਕਦੇ ਹੋ ਤੁਸੀਂ।
ਹੂੰ ਹੂੰ ਹੂੰ
ਤੇ ਵਿੱਚ ਕਮੈਂਟ ਹੋਣ ਲੱਗ ਜਾਂਦੇ ਆ ਵੀ ਰੇਟ ਜ਼ਿਆਦੇ ਨੇ ਜਾਂ ਆਇਆ ਬਾਪੂ, ਪਰ ਜੇ ਹੁਣ ਦਿਖਾਈਏ, ਹਕੀਕੀ ਦਿਖਾ ਰਹੇ ਆ ਆਪਾਂ ਵੀ ਇੰਨੀ ਮਿਹਨਤ ਲੱਗਦੀ ਹੈ। ਆਹ ਦੇਖੋ ਸਾਫ ਸਫਾਈ ਤੇ ਸਪੈਸ਼ਲ ਇੱਕ ਮੁੰਡਾ ਰੱਖਿਆ, ਥੋੜਾ ਜਿਹਾ ਚਲਿਆ ਗਿਆ ਹੁਣ ਟਰੈਕਟਰ ਸਾਫ ਸਫਾਈ ਵਾਸਤੇ।
ਤਿੰਨ ਮੁੰਡੇ ਆ, ਤਿੰਨ ਮੁੰਡੇ ਆਪਣੇ ਧੋਣ ਵਾਲੇ, ਸਫਾਈ ਕਰਨ ਤੇ।
ਤਿੰਨ ਤਿੰਨ ਮੁੰਡੇ ਨੇ ਜੀ, ਤਿੰਨ ਮੁੰਡੇ ਨੇ ਜੀ, ਦੇਖ ਸਕਦੇ ਹੋ।
ਹਾਂ,
ਬਾਪੂ ਕਹਿੰਦਾ ਤਿੰਨ ਮੁੰਡੇ ਰੱਖੇ ਹੋਏ ਨੇ ਸਪੈਸ਼ਲ ਇਹਨਾਂ ਦੀ ਸਰਵਿਸ ਕਰਨ ਵਾਸਤੇ। ਕਿੰਨੇ ਮਾਡਲ ਆ ਗਏ ਬਾਪੂ ਜੀ ਇਹ?
ਇਹ ਇੱਕੀ ਮਾਡਲ ਹੈ ਇਹ।
ਇੱਕੀ ਮਾਡਲ ਆ ਗਿਆ, ਅੱਠ ਲੱਖ ਰੁਪਇਆ ਰੇਟ ਹੈ, ਬਾਕੀ ਮੌਕੇ ਤੇ ਬਾਪੂ ਜੀ ਹੋ ਜੂਗਾ ਨਾ ਮੌਕੇ ਤੇ।
ਅੱਠ ਲੱਖ ਰੁਪਏ ਰੇਟ ਹੈ ਇਹਦਾ। ਹਾਂ, ਹੋ ਜੂਗਾ। ਧੋ ਧਵਾਈ ਦਾ ਵਧੀਆ। ਜਬ ਅਸੀਂ ਨਾ ਸਰਫ ਐਕਸਲ ਵਰਤਦੇ ਹਾਂ, ਲੋਕ ਕੱਪੜੇ ਵੀ ਨਹੀਂ ਧੋਂਦੇ, ਪੂਰੀ ਟੌਪ ਦੀ ਐਕਸਲ ਸਰਫ ਉਹਦੇ ਨਾਲ ਧੋਂਦੇ ਆ ਟਰੈਕਟਰ ਅਸੀਂ, ਧਵਾਈ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਬਹੁਤ ਵਧੀਆ ਸ਼ੌਂਕ ਨਾਲ ਮੁੰਡੇ ਥਾਂ ਥਾਂ ਤੋਂ ਰੇਤਾ ਰੂਤਾ ਕੱਢ ਕੇ, ਕੋਈ ਐ ਨਹੀਂ ਵੀ ਪਾਣੀ ਮਾਰਤਾ ਜਾਂ ਪਾਸੇ ਆਸੇ ਲਾਤਾ।
ਹਾਂਜੀ, ਠੀਕ ਹੈ ਜੀ।
ਹਾਂ,
ਦੇਖੋ ਜੀ, ਕਹਿੰਦੇ ਜੇ ਸਮਾਈ ਰੱਖਣੀ ਚਾਹੀਦੀ ਹੈ ਜ਼ਰੂਰੀ ਸੰਦ ਦੀ, ਜੇ ਤੁਸੀਂ ਘਰੇ ਵੀ ਰੱਖਦੇ ਹੋ, ਬਾਪੂ ਜੀ ਹੋਰਾਂ ਤੋਂ ਸਲਾਹ ਲਓ, ਕਿਉਂ ਐਦਾਂ ਟਰੈਕਟਰ ਜੇ ਸਾਂਭ ਕੇ ਰੱਖਣਗੇ ਬਾਪੂ ਜੀ, ਦਸ ਵੀਹ ਸਾਲ ਟਰੈਕਟਰ ਮਰਦਾ ਨਹੀਂ।
ਨੇ ਹਾਂ, ਸਮਾਈ ਦੀ ਕਦਰ ਪੈਂਦੀ ਹੈ ਨਾ।
ਹਾਂ, ਸਮਾਈ ਦੀ ਕਦਰ ਪੈਂਦੀ ਹੈ। ਮੂਹਰੇ ਆ ਗਿਆ ਜੀ ਐਂਟਰ, ਦੇਖ ਸਕਦੇ ਮਹਿੰਦਰਾ ਦੋ ਸੌ ਪੈਂਹਠ ਦੇਖ ਸਕਦੇ ਹੋ।
ਦੋ ਸੌ ਪੈਂਹਠ।
ਇਹਦੇ ਬਾਰੇ ਦੱਸੋ ਬਾਪੂ ਜੀ।
ਇਹ ਬਾਈ ਮਾਡਲ ਹੈ, ਪਾਵਰ ਸਟੀਅਰਿੰਗ ਹੈ, ਟੌਪ ਹੈ ਪੂਰਾ ਇਹ।
ਠੀਕ ਹੈ ਜੀ, ਟੌਪ ਹੈ, ਟਾਇਰਾਂ ਦੀ ਤਾਂ ਕੋਈ ਸਾਕੀ ਨਹੀਂ, ਰੁਪਈਆ ਪਏ ਨੇ ਚੌਕੜਾ।
ਬਸ ਨਵਾਂ ਹੀ ਟਰੈਕਟਰ, ਡੇਢ ਸੌ ਘੰਟਾ ਚੱਲਿਆ ਇਹ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਰੇਟ ਆ ਗਿਆ ਬਾਪੂ ਜੀ?
ਇਹਦਾ ਰੇਟ ਹੈ ਚਾਰ ਪੈਂਹਠ, ਇਹਦੇ ਚਾਰ ਲੱਖ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ,
ਹਾਂ, ਪੰਜਾਹ ਪੰਤਾਲੀ ਜੇ ਉੱਤੇ ਹੋਊ ਸੋਨੇ ਕੁ ਭਰਨੇ ਪੈਣਗੇ।
ਠੀਕ ਹੈ ਜੀ।
ਹਾਂ
ਇਹ ਵੀ ਮੈਨੂੰ ਲੱਗਦਾ ਪੀ ਬੀ ਇਕੱਤੀ ਮਾਨਸਾ ਨੰਬਰ ਹੈ, ਇਹ ਵੀ ਮਾਨਸਾ ਦਾ ਨੰਬਰ ਹੈ।
ਹਾਂ, ਮਾਨਸਾ ਨੂੰ
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ ਜੀ ਸਾਹਮਣੇ। ਬਾਕੀ ਜਿਵੇਂ ਬਾਪੂ ਨੇ ਦੱਸਿਆ, ਮੌਕੇ ਤੇ ਮਾਨਤਾਨ ਤੁਹਾਡਾ ਫੁੱਲ ਕੀਤਾ ਜਾਊ। ਜਿਹੜਾ ਸੌ ਕਿਲੋਮੀਟਰ ਤੋਂ ਦੂਰ ਆਉਂਦਾ, ਉਹਨੂੰ ਤੇਲ ਦੀ ਟੈਂਕੀ ਭਰਾ ਕੇ ਦਿੱਤੀ ਜਾਊਗੀ, ਉਹ ਚਾਹੇ ਛੇ ਹਜ਼ਾਰ ਦੀ ਭਰੇ, ਚਾਹੇ ਪੰਜ ਦੀ ਭਰੇ, ਚਾਹੇ ਚਾਰ ਦੀ ਭਰੇ।
ਇੱਕ ਬੰਦੇ ਪਰਸੋਂ ਟਰੈਕਟਰ ਲੈ ਗਿਆ, ਉਹਨੂੰ ਪਤਾ ਵੀ ਨਹੀਂ ਸੀਗਾ ਵੀ ਇਹ ਸਕੀਮ ਹੈ ਇਹਨਾਂ ਕੋਲ, ਤੇ ਸੌ ਕਿਲੋਮੀਟਰ ਉੱਪਰ ਸੀ।
ਠੀਕ ਹੈ ਜੀ,
ਸੌਦਾ ਸੁਦਾ ਕਰਨ ਤੋਂ ਬਾਅਦ ਉਹਨਾਂ ਦੀ ਟੈਂਕੀ ਭਰਾਤੀ।
ਠੀਕ ਹੈ ਜੀ,
ਸਾਨੂੰ ਕਹਿੰਦੇ ਛੋਟ ਕਰਦੇ, ਪੰਜ ਸੌ ਹਜ਼ਾਰ ਰੁਪਇਆ ਛੋਟ ਕਰਦੇ ਸੀਗੇ, ਛੋਟਾਂ ਤਾਂ ਬਾਹਲੀਆਂ ਵੱਡੀਆਂ ਵੀ ਪੰਪ ਤੇ ਲਾਓ।
ਹਾਂਜੀ, ਠੀਕ ਹੈ ਜੀ,
ਹਾਂ, ਤੇ ਪਚਵੰਜਾ ਸੌ ਦਾ ਤੇਲ ਪਵਾਇਆ ਉਹਨੂੰ। ਕਹਿੰਦੇ ਸਾਨੂੰ ਤਾਂ ਪਤਾ ਨਹੀਂ ਸੀ।
ਠੀਕ ਹੈ, ਠੀਕ ਹੈ ਜੀ।
ਹਾਂ, ਹੁਣੇ ਲਗਾਏ ਆ ਬੰਦੇ।
ਲੋਕ ਵਿੱਚ ਬੰਦਿਆਂ ਨੂੰ ਪਤਾ ਨਹੀਂ ਹੁੰਦਾ, ਇੰਨੇ ਇਮਾਨਦਾਰੀ ਹੈ ਵੀ ਟੈਂਕੀ ਭਰਾ ਕੇ ਦਿੱਤੀ ਹੈ ਉਹਨਾਂ ਦੀ।
ਹਾਂ ਹਾਂ ਹਾਂ, ਭਰਾ ਕੇ
ਮੂਹਰੇ ਟਰੈਕਟਰ ਫੇਰ ਆ ਗਿਆ, ਸੰਗਰੂਰ ਨੰਬਰ ਹੈ ਜੀ, ਸੱਤ ਸੌ ਪੰਜਾਹ ਸੋਨਾਲੀਕਾ। ਟਰੈਕਟਰ ਦੇਖ ਸਕਦੇ ਹੋ। ਜੇ ਮਗਰਲੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਰੁਪਈਆ ਪਏ ਨੇ ਬਾਈ ਜੀ।
ਨਵੇਂ ਨਵੇਂ ਬਿਲਕੁਲ ਨਵੇਂ ਪਵਾਏ, ਪੰਜਾਹ ਕੁ ਪੈਸੇ ਮੂਹਰੇ ਟਾਇਰ ਉਹਨਾਂ ਰੀਜਨਲ ਟਰੈਕਟਰ ਹੈ।
ਤੇ ਮੂਹਰਲੇ ਟਾਇਰ ਬਾਪੂ ਜੀ ਪੰਜਾਹ ਕੁ ਪੈਸੇ ਮੂਹਰਲੇ ਟਾਇਰ ਨੇ, ਸਾਈਡ ਗੇਅਰ 'ਚ, ਡਬਲ ਡਿਸਟ੍ਰੀਬਿਊਟਰ, ਡਬਲ ਪੰਪ ਹੈ। ਤੇ ਬਾਪੂ ਜੀ, ਜੇ ਇਹਦੇ ਮਾਡਲ ਦੀ ਗੱਲ ਕਰੀਏ ਆਪਾਂ, ਚੌਦਾਂ ਮਾਡਲ ਹੈ।
ਇਹ ਚੌਦਾਂ ਮਾਡਲ ਹੈ,
ਤੇ ਬਾਪੂ ਜੀ, ਰੇਟ ਦੀ ਗੱਲ ਕਰੀਏ?
ਇਹ ਰੇਟ ਚਾਰ ਤੀਹ ਹੈ। ਸਾਡੇ ਕੋਲ ਇੱਕ ਪੰਦਰਾਂ ਮਾਡਲ ਹੈ, ਉਹਦਾ ਚਾਰ ਪੰਦਰਾਂ।
ਠੀਕ ਹੈ ਜੀ,
ਮਤਲਬ ਉਹ ਟਰੈਕਟਰ ਹਲਕਾ, ਇਹ ਚੰਗਾ ਹੈ।
ਇਹ ਚੰਗਾ, ਉਹ ਹਲਕਾ।
ਹਾਂ,
ਠੀਕ ਹੈ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਿੱਕੇ ਬੰਦ ਹੈ ਤੇ ਇਹ ਤੋਂ ਹੁਣ ਤੋਂ ਬਿਨਾਂ ਖੜਾ ਤੇ ਮੁੰਡੇ ਨੂੰ ਮੁੰਡਿਆਂ ਨੂੰ ਥੋੜਾ ਜਿਹਾ ਕੰਮ ਪੈ ਗਿਆ, ਉਹ ਚਲੇ ਗਏ।
ਇਹ ਧੋਤਾ ਵੀ ਹੈ, ਜਿਵੇਂ ਖੜਿਆ ਧੋਣ ਤੋਂ ਬਿਨਾਂ। ਹਾਂ,
ਤੇ ਬਾਪੂ ਜੀ, ਦੁਬਾਰਾ ਫੇਰ ਐਗਜ਼ੈਕਟ ਲੋਕੇਸ਼ਨ ਬੋਲ ਦਿਓ।
ਪਿੰਡ ਭਾਈ ਬਤੌਰ, ਨੇੜੇ ਬਠਿੰਡਾ, ਮਾਨਸਾ ਰੋਡ, ਕੋਟ ਫੱਤੇ ਤੋਂ ਤੇ ਮੈਸਰਖਾਨੇ ਸੰਨ ਚ ਓਵਰਬ੍ਰਿਜ ਵਾਲਾ ਆਪਣਾ ਬੱਸ ਸਟੈਂਡ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਲੋਕੇਸ਼ਨ ਉੱਥੋਂ ਬੱਸ ਸਟੈਂਡ ਤੋਂ ਉਤਰ ਕੇ ਜਾਂ ਗੱਡੀਆਂ ਤੇ ਆਮ ਹੀ ਆਉਂਦੇ, ਆਪਣੇ ਬੋਰਡ ਲੱਗੇ ਆ, ਬਾਕੀ ਜਿਹਨੂੰ ਮਰਜ਼ੀ ਪੁੱਛ ਲਓ, ਘਰੇ ਛੱਡੂਗਾ ਅਗਲਾ ਜਾਂ ਤੁਹਾਨੂੰ ਸਹੀ ਦੱਸੂਗਾ, ਨੇੜੇ ਦਾਣਾ ਮੰਡੀ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਬਾਪੂ ਜੀ ਬਹੁਤ ਬਹੁਤ।
ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।